ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਦੋਸਤੋ, ਹਰੇਕ ਵਿਅਕਤੀ ਦੀ ਇੱਛਾ ਹੁੰਦੀ ਹੈ ਕਿ ਉਹ ਇੱਕ ਵਧੀਆ ਜੀਵਨ ਜੀਵੇ ਅਤੇ ਤੰਦਰੁਸਤ ਰਹੇ। ਲੇਕਿਨ ਹੁਣ ਤੰਦਰੁਸਤ ਜੀਵਨ ਜਿਉਣ ਦਾ ਰਾਜ਼ ਕੀ ਹੁੰਦਾ ਹੈ? ਵੱਖ-ਵੱਖ ਮਾਹਰਾਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੀ ਸਲਾਹ ਵੀ ਦਿੱਤੀ ਜਾਂਦੀ ਹੈ। ਤਾਂ ਫਿਰ ਮੈਂ ਹੁਣ ਵੱਖ-ਵੱਖ ਮਾਹਰਾਂ ਦੀ ਸਲਾਹ ਨੂੰ ਸਟੱਡੀ ਕੀਤਾ ਹੈ ਅਤੇ ਇਸ ਸਟੱਡੀ ਤੋਂ ਬਾਅਦ ਮੈਂ 15-20 ਗੱਲਾਂ ਇਹੋ ਜਿਹੀਆਂ ਕੱਢ ਕੇ ਤੁਹਾਡੇ ਵਾਸਤੇ ਲੈ ਕੇ ਆਇਆ, ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੇ ਜੀਵਨ ਜਿਉਣ ਦੀ ਕਲਾ ਦੇ ਲਈ ਕਾਫੀ ਸਹਾਈ ਸਿੱਧ ਹੋ ਸਕਦੀਆਂ ਨੇ। ਤੁਹਾਡੇ ਦਿਨ ਭਰ ਦੇ ਵਿੱਚ ਕਰਨ ਵਾਲੇ ਕੰਮ ਨੇ ਇਹ ਅਤੇ ਇਸ ਦੇ ਵਿੱਚ ਕੁਝ ਗੱਲਾਂ ਖਾਣ ਪੀਣ ਦੇ ਨਾਲ ਸੰਬੰਧਿਤ ਵੀ ਨੇ। ਲੇਕਿਨ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਕਿ ਕੁਝ ਵੀ ਖਾਣ ਪੀਣ ਤੋਂ ਪਹਿਲਾਂ ਆਪਣੇ ਡਾਕਟਰ ਦੀ ਸਲਾਹ ਵੀ ਜ਼ਰੂਰ ਲੈ ਲੈਣੀ ਚਾਹੀਦੀ ਹੈ, ਕਿਉਂਕਿ ਵੱਖ-ਵੱਖ ਵਿਅਕਤੀਆਂ ਦੇ ਸਰੀਰ ਵੱਖ-ਵੱਖ ਚੀਜ਼ਾਂ ਦੇ ਲਈ ਯੋਗ ਹਨ ਜਾਂ ਨਹੀਂ ਯੋਗ ਹਨ, ਇਹ ਫਰਕ ਹੁੰਦਾ ਹੈ। ਸੋ ਇਸ ਕਰਕੇ ਖਾਣ ਪੀਣ ਵਾਲੀ ਚੀਜ਼ਾਂ ਵੱਖ-ਵੱਖ ਸਰੀਰਾਂ ਤੇ ਵੱਖ-ਵੱਖ ਲੋਕਾਂ ਤੇ ਵੱਖ-ਵੱਖ ਤਰ੍ਹਾਂ ਦੇ ਪ੍ਰਭਾਵ ਪਾ ਸਕਦੀਆਂ ਨੇ। ਸੋ ਜੀਵਨ ਜਿਉਣ ਦੀ ਕਲਾ ਦੇ ਨਾਲ ਸੰਬੰਧਿਤ ਇਹ ਕੁਝ ਗੱਲਾਂ ਜੇਕਰ ਤੁਸੀਂ ਆਪਣੇ ਜੀਵਨ ਦੇ ਵਿੱਚ ਅਪਣਾ ਲਓ ਤਾਂ ਨਿਸ਼ਚਿਤ ਰੂਪ ਦੇ ਵਿੱਚ ਤੁਸੀਂ ਇੱਕ ਵਧੀਆ ਜੀਵਨ ਜੀ ਸਕਦੇ ਹੋ ਅਤੇ ਤੁਸੀਂ ਤੰਦਰੁਸਤ ਵੀ ਰਹਿ ਸਕਦੇ ਹੋ। ਸਭ ਤੋਂ ਪਹਿਲਾਂ ਇਹ ਗੱਲ ਆਉਂਦੀ ਹੈ ਕਿ ਸਵੇਰੇ ਉੱਠਣ ਤੋਂ ਬਾਅਦ ਤੁਸੀਂ ਖਾਲੀ ਪੇਟ ਇੱਕ ਗਲਾਸ ਕੋਸਾ ਪਾਣੀ ਦਾ ਜ਼ਰੂਰ ਪੀਆ ਕਰੋ। ਇਸ ਦੇ ਨਾਲ ਹੀ ਮਿਲਦੀ ਜੁਲਦੀ ਦੂਸਰੀ ਗੱਲ ਹੈ ਕਿ ਦਿਨ ਭਰ ਦੇ ਵਿੱਚ 5-6 ਗਿਲਾਸ ਪਾਣੀ ਦੇ ਜ਼ਰੂਰ ਪੀਣੇ ਚਾਹੀਦੇ ਨੇ। ਸਵੇਰੇ ਸਵੇਰੇ ਖਾਲੀ ਪੇਟ ਦੇ ਲਈ ਇੱਕ ਮਾਹਰ ਹੋਰ ਵੀ ਸਲਾਹ ਦਿੰਦੇ ਨੇ ਕਿ ਸਵੇਰੇ ਸਵੇਰੇ ਖਾਲੀ ਪੇਟ ਚਾਹ ਨਹੀਂ ਪੀਣੀ ਚਾਹੀਦੀ। ਹੁਣ 4 ਨੰਬਰ ਤੇ ਗੱਲ ਆਉਂਦੀ ਹੈ ਕਿ ਸਵੇਰ ਵਕਤ ਜਾਂ ਫਿਰ ਦੁਪਹਿਰ ਸਮੇਂ ਸਧਾਰਨ ਰੂਪ ਦੇ ਵਿੱਚ ਦਹੀਂ ਨੂੰ ਜ਼ਰੂਰ ਲੈਣਾ ਚਾਹੀਦਾ ਹੈ, ਦਹੀਂ ਜ਼ਰੂਰ ਖਾਣੀ ਚਾਹੀਦੀ ਹੈ। ਨੰਬਰ 5 ਦੇ ਉੱਪਰ ਜਿਹੜਾ ਮੈਂ ਪੁਆਇੰਟ ਨੋਟ ਕੀਤਾ ਹੈ, ਉਹ ਇਹ ਹੈ ਕਿ ਖਾਣਾ ਖਾਣ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਅਤੇ ਸੌਂਫ ਵਿਅਕਤੀ ਨੂੰ ਜ਼ਰੂਰ ਖਾਣੀ ਚਾਹੀਦੀ ਹੈ। ਇਸ ਦੇ ਨਾਲ ਹੀ ਮਿਲਦਾ ਜੁਲਦਾ 6ਵਾਂ ਪੁਆਇੰਟ ਇਹ ਹੈ ਕਿ ਆਪਣੇ ਖਾਣੇ ਦੇ ਵਿੱਚ ਤੁਸੀਂ ਸਫੇਦ ਨਮਕ ਦਾ ਪ੍ਰਯੋਗ ਤਾਂ ਕਰਦੇ ਹੀ ਹੋ, ਲੇਕਿਨ ਨਾਲ ਹੀ ਸੇਂਧਿਆ ਨਮਕ ਵੀ ਜ਼ਰੂਰ ਵਰਤੋਂ ਵਿੱਚ ਲਿਆਉਣਾ ਚਾਹੀਦਾ ਹੈ। ਸੇਂਧੇ ਨਮਕ ਦੇ ਨਾਲ ਨਾਲ ਕਾਲੇ ਨਮਕ ਦਾ ਪ੍ਰਯੋਗ ਵੀ ਕਰਨਾ ਚਾਹੀਦਾ ਹੈ। 7 ਨੰਬਰ ਤੇ ਆਪਾਂ ਇਹ ਰੱਖ ਰਹੇ ਹਾਂ ਕਿ ਕਦੇ ਵੀ ਟੀਵੀ ਦੇਖਦੇ ਹੋਏ ਜਾਂ ਫਿਰ ਮੋਬਾਈਲ ਦੇਖਦੇ ਹੋਏ ਖਾਣਾ ਕਦੇ ਨਾ ਖਾਓ। 8 ਨੰਬਰ ਤੇ ਹੁਣ ਰਾਤ ਦੇ ਖਾਣੇ ਦਾ ਜ਼ਿਕਰ ਹੈਗਾ ਕਿ ਤੁਸੀਂ ਰਾਤ ਦਾ ਖਾਣਾ ਖਾਣ ਤੋਂ ਬਾਅਦ 250-300 ਕਦਮ ਜ਼ਰੂਰ ਸੈਰ ਕਰੋ ਜਾਂ ਜ਼ਰੂਰ ਟਹਿਲੋ। ਰਾਤ ਦੇ ਖਾਣੇ ਦੇ ਨਾਲ ਸੰਬੰਧਿਤ ਹੀ ਅਗਲਾ ਨੰਬਰ ਹੈ ਕਿ ਰਾਤ ਨੂੰ ਦਹੀਂ, ਚਾਵਲ, ਰਾਜਮਾ ਨਹੀਂ ਖਾਣੇ ਚਾਹੀਦੇ। ਹੁਣ ਮਾਹਰ ਇੱਕ ਪੁਆਇੰਟ ਹੋਰ ਵੀ ਲੈਂਦੇ ਨੇ, ਜਿਸ ਨੂੰ ਅਸੀਂ 10ਵੇਂ ਪੁਆਇੰਟ ਦੇ ਵਿੱਚ ਜੋੜਿਆ ਹੈ ਕਿ ਕਿਸੇ ਵੀ ਪ੍ਰਕਾਰ ਦੀ ਦਵਾਈ ਲੈਣੀ ਹੋਵੇ ਤਾਂ ਕੋਸੇ ਪਾਣੀ ਦੇ ਨਾਲ ਹੀ ਲੈਣੀ ਚਾਹੀਦੀ ਹੈ। ਨੰਬਰ 11 ਦੇ ਉੱਪਰ ਆਪਾਂ ਇਹ ਪੁਆਇੰਟ ਰੱਖ ਰਹੇ ਹਾਂ ਕਿ ਸਵੇਰ ਵਕਤ ਹਫ਼ਤੇ ਦੇ ਵਿੱਚ ਘੱਟੋ ਘੱਟ 6 ਦਿਨ ਰੋਜ਼ਾਨਾ 3 ਕਿਲੋਮੀਟਰ ਸੈਰ ਘੱਟੋ ਘੱਟ ਜ਼ਰੂਰ ਕਰਨੀ ਚਾਹੀਦੀ ਹੈ। ਹੁਣ ਸੈਰ ਦੇ ਨਾਲ ਸੰਬੰਧਿਤ ਹੀ ਅਗਲਾ ਪੁਆਇੰਟ ਹੈ ਕਿ ਤੁਸੀਂ ਜਿੰਨਾ ਕੁ ਸਹਿ ਸਕਦੇ ਹੋ ਉਨੀ ਕੁ ਹਲਕੀ ਫੁਲਕੀ ਕਸਰਤ ਵੀ ਹਰੇਕ ਵਿਅਕਤੀ ਨੂੰ ਕਰਨੀ ਚਾਹੀਦੀ ਹੈ। ਖਾਣ ਪੀਣ ਦੇ ਨਾਲ ਸੰਬੰਧਿਤ ਹੁਣ 13ਵਾਂ ਪੁਆਇੰਟ ਇਹ ਹੈ ਕਿ ਤਲੀਆਂ ਹੋਈਆਂ ਚੀਜ਼ਾਂ ਅਤੇ ਜੰਕ ਫੂਡ ਦਾ ਪ੍ਰਯੋਗ ਘੱਟ ਤੋਂ ਘੱਟ ਕਰਨਾ ਚਾਹੀਦਾ ਹੈ। ਹੁਣ ਅਗਲਾ ਪੁਆਇੰਟ ਇਹ ਹੈ ਕਿ ਡੱਬਾ ਬੰਦ ਚੀਜ਼ਾਂ ਦੇ ਨਾਲੋਂ ਤਾਜ਼ਾ ਚੀਜ਼ਾਂ ਖਾਣ ਨੂੰ ਤਰਜੀਹ ਦਿਓ।
15 ਨੰਬਰ ਪੁਆਇੰਟ ਇਹ ਹੈ ਕਿ ਆਪਣੇ ਖਾਣੇ ਦੇ ਵਿੱਚ ਜਿੱਥੇ ਹਰੀ ਸਬਜ਼ੀਆਂ ਦਾ ਪ੍ਰਯੋਗ ਕਰੋ, ਉੱਥੇ ਨਾਲ ਹੀ ਆਪਣੇ ਖਾਣੇ ਦੇ ਵਿੱਚ ਸਲਾਦ ਨੂੰ ਜ਼ਰੂਰ ਸ਼ਾਮਲ ਕਰੋ। 16 ਨੰਬਰ ਤੇ ਆਪਾਂ ਨਸ਼ਿਆਂ ਨੂੰ ਰੱਖ ਰਹੇ ਹਾਂ, ਆਪਣੇ ਜੀਵਨ ਤੋਂ ਨਸ਼ਿਆਂ ਨੂੰ ਦੂਰ ਰੱਖਣਾ ਚਾਹੀਦਾ ਹੈ। 17ਵਾਂ ਪੁਆਇੰਟ ਇਹ ਹੈ ਕਿ ਕੁਦਰਤ ਨੂੰ ਪਿਆਰ ਕਰੋ, ਕਿਸੇ ਦਾ ਨੁਕਸਾਨ ਨਾ ਕਰੋ ਅਤੇ ਸਰਬੱਤ ਦੇ ਭਲੇ ਦੀ ਲੋਚੋ। ਹੁਣ ਵਧੀਆ ਜੀਵਨ ਜਿਉਣ ਦੀ ਕਲਾ ਅਤੇ ਤੰਦਰੁਸਤ ਰਹਿਣ ਦੀ ਕਲਾ ਦੇ ਵਿੱਚ ਇੱਕ ਪੁਆਇੰਟ ਇਹ ਵੀ ਰੱਖਣਾ ਬਹੁਤ ਜ਼ਰੂਰੀ ਹੈ ਕਿ ਆਪਣੀ ਸੋਚ ਨੂੰ ਹਮੇਸ਼ਾ ਸਕਾਰਾਤਮਕ ਬਣਾ ਕੇ ਰੱਖੋ। ਸੋ ਦੋਸਤੋ, ਜੀਵਨ ਜਿਉਣ ਦੀ ਕਲਾ ਅਤੇ ਤੰਦਰੁਸਤ ਜੀਵਨ ਜਿਉਣ ਦੀ ਕਲਾ ਦੇ ਲਈ ਵੱਖ-ਵੱਖ ਮਾਹਰਾਂ ਦੀ ਰਾਏ ਦੇ ਵਿੱਚੋਂ ਅਸੀਂ ਇਹ ਕੁਝ ਗੱਲਾਂ ਕੱਢ ਕੇ ਲਿਆਏ ਹਾਂ ਅਤੇ ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਜੀਵਨ ਦੇ ਵਿੱਚ ਖਾਸ ਧਿਆਨ ਰੱਖੋਗੇ, ਅਪਣਾਓਗੇ, ਤਾਂ ਨਿਸ਼ਚਿਤ ਰੂਪ ਦੇ ਵਿੱਚ ਤੁਸੀਂ ਇੱਕ ਵਧੀਆ ਅਤੇ ਤੰਦਰੁਸਤ ਜੀਵਨ ਜੀ ਸਕਦੇ ਹੋ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ।